ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦੇਨਹਾਰ ਪ੍ਰਭ ਛੋਡ ਕੈ ਲਾਗੈ ਆਨ ਸੁਹਾਏ। ਨਾਨਕ ਕਹੂ ਨਾ ਸੀਝਈ ਵਿਣ ਨਾਵੈ ਪਤ ਜਾਏ। ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ। ਦੇ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਆ, ਮਹਾਨ ਬਖਸ਼ਿਸ਼ ਕੀਤੀ ਆ। ਮੇਰੇ ਸੱਚੇ ਪਾਤਸ਼ਾਹ ਨੇ ਆਪਣੇ ਚਰਨ ਕਮਲਾਂ ਵਿੱਚ ਬੈਠਣ ਦਾ ਸੁਭਾਗਾ ਸਮਾਂ ਬਖਸ਼ਿਆ। ਹੇ ਸੱਚੇ ਪਿਤਾ ਵਾਹਿਗੁਰੂ, ਜੇ ਤੁਠੇ ਹੋ ਤਾਂ ਨਾਮ ਦੀਆਂ ਦਾਤਾਂ ਬਖਸ਼ੋ, ਆਪਣੀ ਗੁਰਬਾਣੀ ਦੀ ਕਥਾ ਆਪ ਕੁਰਬਾਨੀ ਕਰੋ। ਸਾਡੇ ਵਿੱਚ ਕੋਈ ਹਿੰਮਤ ਨਹੀਂ, ਸਾਡੇ ਵਿੱਚ ਕੋਈ ਬਲ ਨਹੀਂ। ਹੇ ਸੱਚੇ ਪਿਤਾ ਵਾਹਿਗੁਰੂ, ਆਪਣੀ ਗੁਰਬਾਣੀ ਦੀ ਆਪ ਕਥਾ ਕੁਰਬਾਨੀ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੰਨੈ ਮਾਰਗ ਠਾਕ ਨ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਮੰਨੈ ਮਗ ਨਾ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਗੁਰੂ ਪਿਆਰਿਓ, ਮੇਰੇ ਸੱਚੇ ਪਿਤਾ ਵਾਹਿਗੁਰੂ ਸਤਿਗੁਰ ਫਰਮਾਉਂਦੇ ਨੇ ਕਿ ਜੋ ਮਨੁੱਖ, ਜਿਹੜੇ ਵੀ ਮਨੁੱਖ ਦਾ ਮਨ ਨਾਮ ਵਿੱਚ ਪਤੀਜ ਜਾਂਦਾ ਏ ਤੇ ਉਸ ਦੇ ਜ਼ਿੰਦਗੀ ਦੇ ਸਫ਼ਰ ਵਿੱਚ ਵਿਚਾਰ ਆਦਿਕ ਦੀ ਕੋਈ ਰੋਕ ਨਹੀਂ ਪੈਂਦੀ, ਕੋਈ ਰੁਕਾਵਟ ਨਹੀਂ ਪੈਂਦੀ। ਉਹ ਸੰਸਾਰ ਵਿੱਚ ਸੋਭਾ ਖੱਟ ਕੇ ਇੱਜ਼ਤ ਨਾਲ ਜਾਂਦਾ ਏ। ਉਸ ਮਨੁੱਖ ਦਾ ਧਰਮ ਨਾਲ ਸਿੱਧਾ ਜੋੜ ਬਣ ਜਾਂਦਾ ਏ ਗੁਰੂ ਪਿਆਰਿਓ। ਉਹ ਫਿਰ ਦੁਨੀਆ ਦੇ ਵੱਖੋ ਵੱਖਰੇ ਮਜ਼ਹਬਾਂ ਦੇ ਦੱਸੇ ਰਸਤਿਆਂ ਤੇ ਨਹੀਂ ਤੁਰਦਾ। ਭਾਵ ਉਸ ਦੇ ਅੰਦਰ ਇਹ ਵਿਖੇਪਤਾ ਹੀ ਨਹੀਂ ਰਹਿੰਦੀ ਕਿ ਇਹ ਰਸਤਾ ਚੰਗਾ ਏ ਕਿ ਇਹ ਰਸਤਾ ਮਾੜਾ ਏ। ਅਕਾਲ ਪੁਰਖ ਦਾ ਨਾਮ ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ ਔਰ ਐਡਾ ਉੱਚਾ ਏ ਕਿ ਇਸ ਵਿੱਚ ਜੁੜਨ ਵਾਲਾ ਵੀ ਉੱਚੀ ਅਵਸਥਾ ਦਾ ਮਾਲਕ ਹੋ ਜਾਂਦਾ ਹੈ। ਪਰ ਇਹ ਗੱਲ ਤਾਂ ਹੀ ਗੁਰੂ ਪਿਆਰਿਓ ਸਮਝ ਆਉਂਦੀ ਹੈ, ਜੇ ਕੋਈ ਮਨੁੱਖ ਆਪਣੇ ਮਨ ਵਿੱਚ ਹਰਨਾਮ ਦੀ ਲਗਨ ਪੈਦਾ ਕਰੇ, ਜਿਹੜਾ ਹਿਰਦੇ ਵਿੱਚੋਂ ਲੀਨ ਹੋ ਜਾਏ ਉਸ ਪਰਮਾਤਮਾ ਦੇ ਨਾਮ ਵਿੱਚ। ਯਾਦ ਦੀ ਬਰਕਤ ਨਾਲ ਜਿਉਂ-ਜਿਉਂ ਮਨੁੱਖ ਦਾ ਪਿਆਰ ਪਰਮਾਤਮਾ ਨਾਲ ਬਣਦਾ ਏ ਔਰ ਇਸ ਸਿਮਰਨ ਰੂਪ ਧਰਮ ਨਾਲ ਉਸ ਦਾ ਇੰਨਾ ਹੀ ਡੂੰਘਾ ਸੰਬੰਧ ਬਣ ਜਾਂਦਾ ਏ, ਇੰਨਾ ਡੂੰਘਾ ਸੰਬੰਧ ਬਣ ਜਾਂਦਾ ਏ ਕਿ ਕੋਈ ਰੁਕਾਵਟ ਉਸ ਨੂੰ ਸਹੀ ਨਿਸ਼ਾਨੇ ਤੋਂ ਉਖੇੜ ਨਹੀਂ ਸਕਦੀ। ਹੋਰ ਸਭ ਲਾਭ ਦੀਆਂ ਪਗਡੰਡੀਆਂ ਉਸ ਨੂੰ ਕੁਰਾਹੇ ਨਹੀਂ ਪਾ ਸਕਦੀਆਂ। ਗੁਰੂ ਪਿਆਰਿਓ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਮੰਨ ਲਿਆ ਏ, ਉਹਨਾਂ ਦੀ ਫਿਰ ਜਿਹੜੀ ਮਹਿਮਾ ਆ, ਉਹ ਕਥਨ ਨਹੀਂ ਕੀਤੀ ਜਾ ਸਕਦੀ। ਇਸ ਲਈ ਮੇਰੇ ਸਤਿਗੁਰ ਫਰਮਾਉਂਦੇ ਨੇ ਕਿ ਮੰਨੇ ਦੀਆਂ ਚਾਰ ਪੌੜੀਆਂ ਵਿੱਚ ਸਾਹਿਬ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਮੰਨ ਲੈਣ ਦੀ ਮਹਾਨਤਾ ਦੱਸਦੇ ਨੇ। ਔਰ ਮੇਰੇ ਸੱਚੇ ਪਾਤਸ਼ਾਹ ਕਿ ਉਸ ਪਰਮਾਤਮਾ ਨੂੰ ਮੰਨ ਲੈਣਾ ਜਿਸ ਦਾ ਕੋਈ ਰੰਗ ਰੂਪ ਨਹੀਂ ਹੈ, ਜਿਸ ਦਾ ਕੋਈ ਚੱਕਰ ਚਿਹਨ ਨਹੀਂ ਹੈ, ਔਰ ਉਸ ਨੂੰ ਮੰਨ ਲੈਣਾ ਜੋ ਮਨ ਤੋਂ ਪਰੇ ਹੈ, ਜੋ ਬੁੱਧ ਤੋਂ ਪਰੇ ਹੈ, ਜੋ ਬਾਣੀ ਤੋਂ ਪਰੇ ਹੈ, ਉਸ ਨੂੰ ਮੰਨ ਲੈਣਾ ਜੋ ਇੰਦਰੀਆਂ ਤੋਂ ਪਰੇ ਹੈ, ਜਿਸ ਨੂੰ ਅਗਮ ਅਗੋਚਰ ਆਖਿਆ ਏ, ਜੋ ਪੂਰਨ ਰੂਪ ਵਿੱਚ ਕਲਪਨਾ ਵਿੱਚ ਵੀ ਨਹੀਂ ਆ ਸਕੇ। ਗੁਰੂ ਪਿਆਰਿਓ, ਐਸਾ ਅਦਿਸ਼ਟ ਉਹ ਪਰਮਾਤਮਾ, ਐਸਾ ਅਦਿਸ਼ਟ ਅਗੋਚਰ, ਉਸ ਨੂੰ ਮੰਨ ਲੈਣਾ ਬਹੁਤ ਵੱਡੀ ਜੁਰਤ ਦੀ ਗੱਲ ਹੈ, ਬਹੁਤ ਵੱਡੀ ਹਿੰਮਤ ਦੀ ਗੱਲ ਹੈ। ਮੰਨ ਲੈਣ ਦੀ ਅਵਸਥਾ ਬਣ ਸਕੇ, ਲਗਾਤਾਰ ਪਹਿਲਾਂ ਸੁਣਨਾ ਪੈਂਦਾ ਹੈ। ਇਸ ਵਾਸਤੇ ਧਾਰਮਿਕ ਦੁਨੀਆ ਵਿੱਚ ਗੁਰੂ ਪਿਆਰਿਓ, ਸੁਣਨ ਦੀ ਜਿੰਨੀ ਮਹਾਨਤਾ ਹੈ, ਉਨੀ ਹੀ ਮਹਾਨਤਾ ਮੰਨ ਲੈਣ ਦੀ ਹੈ।
ਔਰ ਸੁਣਨਾ ਪਹਿਲਾ ਕਦਮ ਹੈ, ਮੰਨਣਾ ਦੂਜਾ ਕਦਮ ਹੈ। ਸਤਿਗੁਰ ਫਰਮਾਉਂਦੇ ਨੇ, ਪਰਮਾਤਮਾ ਦਾ ਨਾਮ ਕਾਲਖ ਤੋਂ ਰਹਿਤ ਹੈ। ਇਸ ਗੱਲ ਨੂੰ ਮੰਨੇ ਦੀਆਂ ਚਾਰ ਪੌੜੀਆਂ ਵਿੱਚ ਸਤਿਗੁਰਾਂ ਨੇ ਬਾਰ-ਬਾਰ ਦੁਹਰਾਇਆ ਏ, ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਪਰਮਾਤਮਾ ਕਾਲਖ ਤੋਂ ਰਹਿਤ ਹੈ, ਧੱਬਿਆਂ ਤੋਂ ਰਹਿਤ, ਨਿਰਲੇਪ ਹੈ, ਪਰ ਇਸ ਦੀ ਨਿਰਲੇਪਤਾ ਦਾ ਉਦੋਂ ਹੀ ਪਤਾ ਲੱਗੇਗਾ ਜਦੋਂ ਉਸ ਨੂੰ ਕੋਈ ਮੰਨ ਲਵੇ, ਪੂਰਨ ਤੌਰ ਤੇ ਭਰੋਸਾ ਕਰ ਲਵੇ, ਵਿਸ਼ਵਾਸ ਕਰ ਲਵੇ, ਵਿਸ਼ਵਾਸ ਬਣ ਜਾਵੇ, ਭਰੋਸਾ ਬਣ ਜਾਵੇ। ਸੰਸਾਰ ਤੇ ਤਾਂ ਸੰਸਾ ਨਹੀਂ ਪੈਦਾ ਹੁੰਦਾ, ਨਿਰੰਕਾਰ ਤੇ ਹੀ ਸੰਸੇ ਜਨਮ ਲੈਂਦੇ ਨੇ ਗੁਰੂ ਪਿਆਰਿਓ। ਸੰਸਾਰ ਤੇ ਕੋਈ ਸੰਸਾ ਨਹੀਂ ਪੈਦਾ ਹੁੰਦਾ, ਕਿਉਂਕਿ ਸੰਸਾਰ ਸਾਨੂੰ ਦਿਸਦਾ ਏ, ਪ੍ਰਤੱਖ ਦਿਸਦਾ ਏ। ਇਸ ਲਈ ਨਿਰੰਕਾਰ ਤੇ ਸੰਸੇ ਜਨਮ ਲੈਂਦੇ ਹਨ। ਕੋਈ ਮਨੁੱਖ ਇਹ ਆਖੇ ਕਿ ਸੂਰਜ ਹੈ, ਤਾਂ ਮਨੁੱਖ ਫੌਰਨ ਮੰਨ ਲੈਂਦਾ। ਬੰਦਾ ਕਹਿੰਦਾ, ਹਾਂਜੀ ਸੂਰਜ ਹੈ ਜੀ। ਚੰਦਰਮਾ ਹੈ, ਤਾਂ ਵੀ ਕਹਿ ਦਿੰਦਾ ਅੱਗਿਓਂ ਬੰਦਾ, ਹਾਂਜੀ ਚੰਦਰਮਾ ਹੈ ਜੀ। ਮਨੁੱਖ ਹੈਗੇ ਨੇ, ਧਰਤੀ ਹੈਗੀ ਹੈ, ਗ੍ਰਹਿ ਨਛੱਤਰ ਹੈਗੇ ਨੇ, ਔਰ ਕੋਈ ਇਹ ਆਖੇ ਕਿ ਪਰਮਾਤਮਾ ਹੈ, ਤਾਂ ਮਨੁੱਖ ਉਨੇ ਭਰੋਸੇ ਨਾਲ, ਉਨੀ ਜੁਰਤ ਨਾਲ, ਉਨੀ ਹਿੰਮਤ ਨਾਲ ਨਹੀਂ ਆਖਦਾ ਔਰ ਕਿ ਪਰਮਾਤਮਾ ਹੈ। ਕਾਰਨ ਇਹ ਹੈ ਕਿ ਪਰਮਾਤਮਾ ਸੂਰਜ ਦੀ ਤਰ੍ਹਾਂ ਪ੍ਰਤੱਖ ਦਿਖਾਈ ਨਹੀਂ ਦਿੰਦਾ, ਸੰਸਾਰ ਦੀ ਤਰ੍ਹਾਂ ਪ੍ਰਤੱਖ ਵਿਦਯਮਾਨ ਦਿਖਾਈ ਨਹੀਂ ਦਿੰਦਾ, ਤਾਂ ਸੰਸਾ ਫੌਰਨ ਪੈਦਾ ਹੋ ਜਾਂਦਾ ਹੈ ਕਿ ਪਰਮਾਤਮਾ ਹੈ ਜਾਂ ਨਹੀਂ। ਇਹ ਦੋ ਪਾਸੇ ਦੀ ਭਾਵਨਾ ਅੰਦਰ ਫੌਰਨ ਜਨਮ ਲੈਂਦੀ ਹੈ ਔਰ ਇਹ ਸੰਸਿਆਂ ਕਰਕੇ ਹੀ ਮਨੁੱਖ ਦਾ ਮਨ ਮਲੀਨ ਹੋ ਜਾਂਦਾ ਹੈ। ਔਰ ਇਹ ਸੰਸੇ ਰੋਜ਼-ਰੋਜ਼ ਵੱਧਦੇ ਨੇ ਔਰ ਰੋਜ਼-ਰੋਜ਼ ਈਸ਼ਵਰ ਪ੍ਰਤੀ ਇਨਕਾਰੀ ਜਜ਼ਬੇ ਜਨਮ ਲੈਂਦੇ ਨੇ। ਸਹਸੇ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਗੁਰੂ ਅਮਰਦਾਸ ਜੀ ਮਹਾਰਾਜ ਜੀ ਫਰਮਾਉਂਦੇ ਨੇ, ਗੁਰੂ ਪਿਆਰਿਓ, ਕਿ ਮਨੁੱਖ ਦੇ ਅੰਦਰ ਮੈਲ ਸੰਸਿਆਂ ਦੀ ਹੈ ਤੇ ਸੰਸਾ ਕੇਵਲ ਪਰਮਾਤਮਾ ਤੇ ਹੈ, ਸੰਸਾਰ ਉੱਤੇ ਨਹੀਂ। ਸੰਸਾ ਸੱਚ ਉੱਤੇ ਹੈ, ਝੂਠ ਤੇ ਨਹੀਂ। ਸੰਸਾ ਸੰਤੋਖ ਤੇ ਹੈ, ਲੋਭ ਤੇ ਨਹੀਂ। ਅਗਰ ਕੋਈ ਮਨੁੱਖ ਐਸਾ ਆਖੇ ਕਿ ਫਲਾਨਾ ਲੋਭੀ ਹੈ, ਤਾਂ ਬੰਦਾ ਅੱਗਿਓਂ ਝੱਟ ਮੰਨ ਜਾਂਦਾ ਹੈ ਔਰ ਆਖ ਦਿੰਦਾ ਹੈ ਕਿ ਹਾਂ ਜੀ, ਹੋਵੇਗਾ।
ਅਗਰ ਕੋਈ ਇਹ ਆਖੇ ਕਿ ਫਲਾਨਾ ਬੰਦਾ ਸੰਤੋਖੀ ਹੈ, ਤਾਂ ਮਨੁੱਖ ਸੋਚਦਾ ਹੈ ਸ਼ਾਇਦ ਹੋਵੇਗਾ, ਸੰਸਾ ਖੜ੍ਹਾ ਹੋ ਜਾਂਦਾ ਹੈ। ਅਗਰ ਕੋਈ ਇਹ ਆਖੇ ਕਿ ਫਲਾਨਾ ਬੰਦਾ ਬਹੁਤ ਕ੍ਰੋਧੀ ਹੈ, ਬਹੁਤ ਕ੍ਰੋਧੀ ਹੈ, ਬਹੁਤ ਗੁੱਸੇਖੋਰ ਹੈ, ਤਾਂ ਮਨੁੱਖ ਬਿਨਾਂ ਸਬੂਤ ਤੋਂ ਮੰਨ ਲੈਂਦਾ ਹੈ, ਠੀਕ ਹੈ, ਕ੍ਰੋਧੀ ਹੋਵੇਗਾ, ਗੁੱਸੇਖੋਰ ਹੋਵੇਗਾ। ਅਗਰ ਕਹਿ ਦਈਏ ਕਿ ਫਲਾਨਾ ਬੰਦਾ ਬਹੁਤ ਨਿਰਮਲ ਹੈ, ਬੜੇ ਸ਼ਾਂਤ ਸੁਭਾਅ ਦਾ ਹੈ, ਤਾਂ ਮਨੁੱਖ ਕਹਿੰਦਾ ਸ਼ਾਇਦ ਹੋਵੇਗਾ। ਸ਼ਾਇਦ ਸ਼ਬਦ ਦਾ ਜਨਮ ਹੋਣਾ ਇੱਕਦਮ ਗੱਲ ਸਿੱਧ ਹੋ ਗਈ ਕਿ ਪੂਰਨ ਭਰੋਸਾ ਨਹੀਂ ਜੰਮਿਆ। ਅਗਰ ਇਹ ਆਖਿਆ ਜਾਏ ਕਿ ਫਲਾਨਾ ਬਿਲਕੁਲ ਝੂਠਾ ਹੈ, ਦਗੇਬਾਜ਼ ਹੈ, ਮੁਕਾਰ ਹੈ, ਫਰੇਬੀ ਹੈ, ਮਨੁੱਖ ਫੌਰਨ ਮੰਨ ਲੈਂਦਾ ਹੈ ਔਰ ਬਿਨਾਂ ਸਬੂਤ ਤੋਂ ਮੰਨ ਲੈਂਦਾ ਹੈ, ਬਿਨਾਂ ਪ੍ਰਮਾਣ ਤੋਂ ਮੰਨ ਲੈਂਦਾ ਹੈ। ਪਰ ਜੇ ਅਸੀਂ ਕਹਿ ਦਈਏ ਗੁਰੂ ਪਿਆਰਿਓ ਕਿ ਫਲਾਨਾ ਬੰਦਾ ਸਤਵਾਦੀ ਹੈ, ਧੀਰਜਵਾਨ ਹੈ, ਖਿਮਾਵਾਨ ਹੈ, ਤਾਂ ਮਨੁੱਖ ਕਹਿੰਦਾ ਸ਼ਾਇਦ ਹੋਵੇਗਾ। ਸ਼ਾਇਦ ਹੀ ਹੋਵੇ, ਤਾਂ ਸੱਚ ਉੱਤੇ ਸੰਸੇ ਖੜ੍ਹੇ ਹੋ ਜਾਂਦੇ ਨੇ, ਗੁਣਾਂ ਉੱਤੇ ਸੰਸੇ ਖੜ੍ਹੇ ਹੋ ਜਾਂਦੇ ਨੇ, ਪਰਮਾਤਮਾ ਉੱਤੇ ਸੰਸੇ ਖੜ੍ਹੇ ਹੋ ਜਾਂਦੇ ਨੇ, ਸੰਸਾਰ ਉੱਤੇ ਸੰਸਾ ਖੜ੍ਹਾ ਨਹੀਂ ਹੁੰਦਾ। ਗੁਰੂ ਪਿਆਰਿਓ, ਸੰਸਾਰ ਉੱਤੇ ਸੰਸੇ ਨਹੀਂ ਖੜ੍ਹੇ ਹੁੰਦੇ। ਸੰਸਾਰ ਦੀ ਕੋਈ ਰੂਪ ਰੇਖਾ ਮਨੁੱਖ ਦੇ ਸਾਹਮਣੇ ਰੱਖੀਏ, ਸੰਸਾਰ ਤੋਂ ਮੁਰਾਦ ਮਿਥਿਆ ਸੰਸਾਰ, ਸੰਸਾਰ ਤੋਂ ਮੁਰਾਦ ਝੂਠ, ਕੂੜ, ਕੂੜ ਸਭ ਸੰਸਾਰ। ਤਾਂ ਕੂੜ ਸੰਸਾਰ ਦੀ ਕੋਈ ਵੀ ਗੱਲ ਅਸੀਂ ਕਰੀਏ ਤਾਂ ਮਨੁੱਖ ਨੂੰ ਫੌਰਨ ਭਰੋਸਾ ਬੱਝ ਜਾਂਦਾ ਹੈ ਔਰ ਮਨੁੱਖ ਦਾ ਫੌਰਨ ਯਕੀਨ ਬੱਝਦਾ ਹੈ। ਪਰ ਜੇ ਪਰਮਾਤਮਾ ਦੀ ਚਰਚਾ ਛੇੜੀਏ, ਜੇ ਪਰਮਾਤਮਾ ਦੀ ਗੱਲ ਕਰੀਏ, ਭਰੋਸਾ ਨਹੀਂ ਬੱਝਦਾ, ਵਿਸ਼ਵਾਸ ਨਹੀਂ ਜੰਮਦਾ, ਸਿਦਕ ਨਹੀਂ ਬੈਠਦਾ ਔਰ ਮਨੁੱਖ ਦੇ ਅੰਦਰ ਇਨਕਾਰੀ ਜਜ਼ਬੇ ਪੈਦਾ ਹੁੰਦੇ ਨੇ। ਗੁਰੂ ਪਿਆਰਿਓ, ਇਸ ਲਈ ਸਾਹਿਬ ਕਹਿੰਦੇ ਨੇ ਕਿ ਜਦੋਂ ਭਰੋਸਾ ਬੱਝਦਾ ਏ, ਅਨੁਭਵ ਪ੍ਰਕਾਸ਼ ਦਾ ਜਨਮ ਵੀ ਉਦੋਂ ਅੰਦਰੋਂ ਹੁੰਦਾ ਏ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅੰਦਰੋਂ ਉਦੋਂ ਅਨੁਭਵੀ ਪ੍ਰਕਾਸ਼ ਦਾ ਜਨਮ ਹੁੰਦਾ ਏ ਜਦੋਂ ਮਨੁੱਖ ਨੂੰ ਪੂਰਾ ਭਰੋਸਾ ਪਰਮਾਤਮਾ ਤੇ ਬੱਝ ਗਿਆ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਇਸ ਲਈ ਪਰਮਾਤਮਾ ਦਾ ਨਾਮ ਐਸਾ ਨਿਰਲੇਪ ਹੈ, ਕਾਲਖ ਤੋਂ ਰਹਿਤ ਹੈ ਗੁਰੂ ਪਿਆਰਿਓ।
ਔਰ ਪਰਮਾਤਮਾ ਦਾ ਨਾਮ ਇੰਨਾ ਨਿਰਲੇਪ ਹੈ, ਐਸਾ ਨਿਰਲੇਪ ਹੈ ਕਿ ਉਸ ਨੂੰ ਕਾਲਕ ਛੂਹ ਨਹੀਂ ਸਕਦੀ। ਉਹ ਕਾਲਕ ਤੋਂ ਰਹਿਤ ਹੈ, ਪਰ ਇਹ ਅਸਲੀਅਤ ਉਹੀ ਜਾਣਦਾ ਏ ਜਿਸ ਨੇ ਮੰਨ ਲਿਆ ਹੈ। ਇਸ ਰਸ ਨੂੰ ਉਹੀ ਜਾਣਦਾ ਏ ਜਿਸ ਨੇ ਮੰਨ ਲਿਆ ਏ। ਮੰਨ ਲੈਣ ਵਾਲੇ ਦੀ ਹੋਰ ਕੀ ਕੀ ਅਵਸਥਾ ਬਣ ਸਕਦੀ ਏ? ਮੇਰੇ ਸਤਿਗੁਰ ਫਰਮਾਉਂਦੇ ਨੇ, ਸਤਿਗੁਰ ਦੇਵ ਜੀ ਇਸ ਢੰਗ ਨਾਲ ਫਰਮਾਉਂਦੇ ਨੇ, ਮੰਨੈ ਮਾਰਗ ਠਾਕ ਨ ਪਾਏ। ਜਿਹੜੇ ਪਰਮਾਤਮਾ ਦੇ ਨਾਮ ਨੂੰ ਮੰਨ ਲੈਂਦੇ ਨੇ, ਉਹਨਾਂ ਨੂੰ ਮਾਰਗ ਵਿੱਚ ਠੱਗਿਆ ਨਹੀਂ ਜਾ ਸਕਦਾ। ਉਹਨਾਂ ਦੇ ਰਸਤੇ ਵਿੱਚ ਕੋਈ ਰੋਕ ਨਹੀਂ ਆਉਂਦੀ, ਉਸ ਨੂੰ ਕਿਸੇ ਤਰ੍ਹਾਂ ਦੀ ਵੀ ਰੋਕ ਨਹੀਂ ਪੈਂਦੀ, ਕੋਈ ਵੀ ਵਿਘਨ ਰਸਤੇ ਵਿੱਚ ਖੜ੍ਹਾ ਨਹੀਂ ਹੁੰਦਾ, ਕਿਉਂਕਿ ਬਿਘਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਵਿਘਨ ਹੀ ਰੋਕ ਹੈ। ਜੇ ਕੁਝ ਕਰ ਰਹੇ ਹਾਂ, ਜੇ ਕੁਝ ਕਰ ਰਹੇ ਹਾਂ, ਕੋਈ ਕੰਮ ਵਿੱਚ ਵਿਘਨ ਪੈ ਗਿਆ, ਤਾਂ ਵਿਘਨ ਹੀ ਰੋਕ ਹੈ, ਵਿਘਨ ਹੀ ਠਾਕ ਹੈ। ਪਰਮਾਤਮਾ ਦੇ ਨਾਮ ਨੂੰ ਜੋ ਮੰਨ ਲੈਂਦੇ ਨੇ, ਉਹਨਾਂ ਅੱਗੇ ਕੋਈ ਰੋਕ ਨਹੀਂ, ਕੋਈ ਠੋਕ ਨਹੀਂ, ਕੋਈ ਮੁਸੀਬਤ ਨਹੀਂ ਖੜ੍ਹੀ ਹੁੰਦੀ ਉਹਨਾਂ ਦੇ ਅੱਗੇ, ਕੋਈ ਵਿਘਨ ਨਹੀਂ ਪੈਂਦਾ। ਔਰ ਜੇ ਉਹ ਪਰਮਾਤਮਾ ਦੇ ਨਾਮ ਨੂੰ ਨਹੀਂ ਮੰਨਦੇ, ਉਹਦੇ ਬਾਰੇ ਤਾਂ ਮੇਰੇ ਸੱਚੇ ਪਾਤਸ਼ਾਹ ਬਾਣੀ ਵਿੱਚ ਫਰਮਾਨ ਕਰਦੇ ਨੇ, ਕੋਟ ਬਿਘਨ ਤਿਸ ਲਾਗਤੇ, ਜਿਸਨੋ ਬਿਸਰੈ ਨਾਉ, ਨਾਨਕ ਅਨਦਿਨ ਬਿਲਪਤੇ, ਜਿਉ ਸੁੰਝੈ ਘਰ ਕਾਉ। ਇੱਕ ਵਿਘਨ ਨਹੀਂ, ਵਿਘਨ ਤੇ ਵਿਘਨ ਖੜ੍ਹਾ ਹੋ ਜਾਂਦਾ ਹੈ ਉਹਨਾਂ ਦੀ ਜ਼ਿੰਦਗੀ ਵਿੱਚ। ਔਰ ਕਰੋੜਾਂ ਤਰ੍ਹਾਂ ਦੇ ਵਿਘਨ, ਕਰੋੜਾਂ ਤਰ੍ਹਾਂ ਦੀਆਂ ਰੋਕਾਂ ਰਸਤੇ ਵਿੱਚ ਖੜ੍ਹੀਆਂ ਹੋ ਜਾਂਦੀਆਂ ਨੇ। ਗੁਰੂ ਪਿਆਰਿਓ, ਕੋਈ ਕੰਮ ਕਰਨ ਲੱਗਾ ਏ, ਰੋਕ ਖੜ੍ਹੀ ਹੋ ਗਈ। ਕਿਸੇ ਪਾਸੇ ਜਾਣ ਲੱਗਾ ਏ, ਰੋਕ ਖੜ੍ਹੀ ਹੋ ਗਈ। ਔਰ ਜਿਹੜੇ ਪਰਮਾਤਮਾ ਦੇ ਨਾਮ ਨੂੰ ਮੰਨ ਲੈਂਦੇ ਨੇ, ਮੰਨ ਲੈਣ ਵਾਲੇ ਨੂੰ ਇੰਨਾ ਅਨੁਭਵ ਪ੍ਰਕਾਸ਼ ਮਿਲ ਜਾਂਦਾ ਏ ਕਿ ਉਸ ਦੇ ਮਾਰਗ ਵਿੱਚ ਰੋਕ ਨਹੀਂ ਪੈਂਦੀ, ਉਸ ਦੇ ਰਸਤੇ ਵਿੱਚ ਕੋਈ ਰੋਕ ਨਹੀਂ, ਕੋਈ ਰੁਕਾਵਟ ਨਹੀਂ ਪੈਂਦੀ। ਗੁਰੂ ਪਿਆਰਿਓ, ਉਸ ਨੂੰ ਕੋਈ ਵੀ ਵਿਕਾਰ ਰੋਕ ਨਹੀਂ ਸਕਦਾ। ਉਹ ਐਨ ਸਹਿਜੇ ਹੀ ਪ੍ਰਭੂ ਦੇ ਮਾਰਗ ਤੇ ਚੱਲ ਪੈਂਦਾ ਏ। ਕਿਸੇ ਵਿਕਾਰ ਵਿੱਚ ਜੁਰਤ ਨਹੀਂ ਕਿ ਉਹ ਵਿਘਨ ਦੀ ਤਰ੍ਹਾਂ ਅਭਿਆਸੀ ਦੇ ਸਾਹਮਣੇ ਖੜ੍ਹਾ ਹੋ ਜਾਵੇ, ਕੋਈ ਵਿਘਨ ਬਣ ਕੇ ਕੋਈ ਉਹ ਖੜ੍ਹਾ ਹੋ ਜਾਵੇ, ਕਿਸੇ ਵਿਕਾਰ ਵਿੱਚ ਹਿੰਮਤ ਨਹੀਂ, ਜਾਂ ਪੱਥਰ ਦੀ ਤਰ੍ਹਾਂ ਰਸਤਾ ਰੋਕ ਲਵੇ, ਐਸਾ ਨਹੀਂ ਹੋ ਸਕਦਾ।
ਮੰਨੈ ਮਾਰਗ ਠਾਕ ਨ ਪਾਇ, ਮੰਨੈ ਪਤ ਸਿਉ ਪ੍ਰਗਟ ਜਾਇ। ਜੋ ਪ੍ਰਮਾਤਮਾ ਦੇ ਨਾਮ ਨੂੰ ਮੰਨ ਲੈਂਦਾ ਏ, ਭਰੋਸਾ ਕਰ ਲੈਂਦਾ ਏ, ਜਿਸ ਦਾ ਸਿਦਕ ਬੱਝ ਜਾਂਦਾ ਏ, ਉਹ ਇੱਜ਼ਤ ਨਾਲ ਦਰਗਾਹ ਵਿੱਚ ਜਾਂਦਾ ਏ। ਗੁਰੂ ਪਿਆਰਿਓ, ਪਰਿਪੂਰਨ ਪਰਮਾਤਮਾ ਦੇ ਦੇਸ਼ ਵਿੱਚ ਚਲਾ ਜਾਂਦਾ ਏ। ਮੰਨੈ ਮੱਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਜਿਹੜੇ ਪ੍ਰਮਾਤਮਾ ਦੇ ਨਾਮ ਨੂੰ ਮੰਨ ਲੈਂਦੇ ਨੇ, ਉਹ ਛੋਟੇ ਛੋਟੇ ਸੰਪਰਦਾਵਾਂ ਦੇ ਚੱਕਰ ਵਿੱਚ ਨਹੀਂ ਪੈਂਦੇ, ਉਹ ਮਜ਼ਹਬੀ ਦਾਇਰਿਆਂ ਦੀ ਬੰਦਿਸ਼ ਵਿੱਚ ਨਹੀਂ ਪੈਂਦੇ, ਉਹ ਛੋਟੇ ਛੋਟੇ ਰਸਤਿਆਂ ਦੇ ਚੱਕਰ ਵਿੱਚ ਨਹੀਂ ਪੈਂਦੇ। ਉਹ ਗਾਡੀ ਰਾਹ ਤੇ ਚੱਲਦੇ ਨੇ, ਉਹ ਤਾਂ ਉਸ ਮਹਾਨ ਰਸਤੇ ਤੇ ਚੱਲਦੇ ਨੇ ਔਰ ਉਹ ਉਸ ਮਾਰਗ ਤੇ ਨਹੀਂ ਚੱਲਦੇ ਜੋ ਛੋਟੀ ਛੋਟੀ ਸੰਪਰਦਾਵਾਂ ਦੇ ਮੁਤਅੱਸਬੀ ਰਸਤੇ ਨੇ, ਜੋ ਤੰਗ ਰਸਤੇ ਨੇ, ਜੋ ਛੋਟੇ ਰਸਤੇ ਨੇ, ਜਿਸ ਵਿੱਚ ਇੱਕੋ ਹੀ ਚੱਲ ਸਕਦਾ, ਬਹੁਤ ਸਾਰਿਆਂ ਵਾਸਤੇ ਉਸ ਵਿੱਚ ਗੁੰਜਾਇਸ਼ ਨਾ ਹੋਵੇ, ਦੂਸਰੇ ਤੀਸਰੇ ਵਾਸਤੇ ਜਿਸ ਰਸਤੇ ਵਿੱਚ ਗੁੰਜਾਇਸ਼ ਨਾ ਹੋਵੇ, ਇਸ ਤਰ੍ਹਾਂ ਦੇ ਮਾਰਗ ਉੱਤੇ ਜੋ ਰੱਬ ਨੂੰ ਮੰਨ ਲੈਂਦੇ ਨੇ, ਉਹ ਨਹੀਂ ਚੱਲਦੇ। ਉਹਨਾਂ ਦੀ ਚਾਲ ਬੜੀ ਸੁਤੰਤਰ ਹੁੰਦੀ ਹੈ ਗੁਰੂ ਪਿਆਰਿਓ। ਉਸ ਦਾ ਮਾਰਗ ਉੱਤਮ ਹੁੰਦਾ ਏ, ਮਹਾਨ ਹੁੰਦਾ ਏ। ਜੋ ਪ੍ਰਮਾਤਮਾ ਦੇ ਨਾਮ ਨੂੰ ਮੰਨ ਲੈਂਦੇ ਨੇ, ਉਹਨਾਂ ਦਾ ਤਾਂ ਸਿੱਧਾ ਹੀ ਧਰਮ ਨਾਲ ਸੰਬੰਧ ਹੋ ਜਾਂਦਾ ਏ, ਪ੍ਰਭੂ ਦੀ ਮਰਿਆਦਾ ਨਾਲ ਸੰਬੰਧ ਹੋ ਜਾਂਦਾ ਏ। ਜੀਵਨ ਦਾ ਉਹਨਾਂ ਨੂੰ ਢੰਗ ਆ ਜਾਂਦਾ ਏ, ਜੁਗਤੀ ਆ ਜਾਂਦੀ ਹੈ, ਉਹਨਾਂ ਨੂੰ ਜੋਗ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹਨਾਂ ਨੂੰ ਜੋਤ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਪਿਆਰਿਓ, ਉਹਨਾਂ ਨੂੰ ਜੁਗਤੀ ਲੱਭ ਪੈਂਦੀ ਹੈ, ਉਹਨਾਂ ਨੂੰ ਜੁਗਤੀ ਦੀ ਪ੍ਰਾਪਤੀ ਹੋ ਜਾਂਦੀ ਹੈ। ਉਹਨਾਂ ਦਾ ਸਿੱਧਾ ਸੰਬੰਧ ਪ੍ਰਭੂ ਦੀ ਬਣਾਈ ਹੋਈ ਮਰਿਆਦਾ ਨਾਲ, ਹੁਕਮ ਨਾਲ ਹੀ ਜੁੜ ਜਾਂਦਾ ਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਪਰਮਾਤਮਾ ਦਾ ਨਾਮ ਐਸਾ ਕਾਲਕ ਤੋਂ ਰਹਿਤ ਹੈ, ਪਰ ਇਹ ਰਸ, ਇਸ ਅਵਸਥਾ ਦਾ ਆਨੰਦ ਉਹੀ ਮਾਣ ਸਕਦਾ ਏ ਜਿਸ ਨੇ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਮੰਨ ਲਿਆ, ਜਿਸ ਨੇ ਪਰਮਾਤਮਾ ਨੂੰ ਅੰਤਰ ਆਤਮੇ ਵਿੱਚ ਧਾਰਨ ਕਰ ਲਿਆ ਪਰਮਾਤਮਾ ਦੇ ਨਾਮ ਨੂੰ, ਜਿਹੜਾ ਅੰਦਰੋਂ ਉਸ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਗਿਆ, ਜਿਹਦਾ ਸਵਾਸ ਸਵਾਸ ਜਿਹੜਾ ਪਰਮਾਤਮਾ ਦਾ ਨਾਮ ਜਪਦਾ ਹੈ ਔਰ ਜਿਹਦਾ ਰੋਮ ਰੋਮ ਪਰਮਾਤਮਾ ਦਾ ਨਾਮ ਜਪਦਾ ਹੈ, ਰੋਮ ਰੋਮ ਵਿੱਚੋਂ ਜਿਸ ਦੇ ਪਰਮਾਤਮਾ ਦੇ ਨਾਮ ਦੀ ਖੁਸ਼ਬੂ ਆਉਂਦੀ ਹੈ। ਗੁਰੂ ਪਿਆਰਿਓ, ਐਸੇ ਉਹ ਮਹਾਨ ਹੋ ਜਾਂਦੇ ਨੇ। ਐਸੀ ਮਹਾਨ ਅਵਸਥਾ ਉਹਨਾਂ ਨੂੰ ਪ੍ਰਾਪਤ ਹੋ ਜਾਂਦੀ ਹੈ, ਜਿਨ੍ਹਾਂ ਨੇ ਹਿਰਦੇ ਵਿੱਚ ਉਸ ਪਰਮਾਤਮਾ ਦਾ ਨਾਮ ਮੰਨ ਲਿਆ, ਹਿਰਦੇ ਵਿੱਚ ਪਰਮਾਤਮਾ ਦਾ ਨਾਮ ਧਿਆਇਆ। ਸੋ ਗੁਰੂ ਪਿਆਰਿਓ, ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ। ਸਤਿਗੁਰਾਂ ਨੇ ਜਪਜੀ ਸਾਹਿਬ ਦੀ 14ਵੀਂ ਪੌੜੀ ਦੀ ਕਥਾ ਆਪ ਕਰਾਣੀ ਕੀਤੀ ਆ। ਸਾਡੇ ਵਿੱਚ ਕੋਈ ਹਿੰਮਤ ਨਹੀਂ, ਕੋਈ ਬਲ ਨਹੀਂ, ਕੋਈ ਵੀ ਸਾਡੇ ਵਿੱਚ ਪਾਵਰ ਨਹੀਂ ਹੈ ਕਿ ਅਸੀਂ ਇੱਕ ਸ਼ਬਦ ਵੀ ਆਪਣੀ ਮਰਜ਼ੀ ਨਾਲ ਬੋਲ ਸਕੀਏ। ਜੋ ਵੀ ਬੋਲਿਆ, ਸਤਿਗੁਰਾਂ ਨੇ ਬੁਲਾਇਆ। ਔਰ ਸਤਿਗੁਰ ਮੇਰੇ ਤੇ ਕਿਰਪਾ ਕਰਨ, ਹਮੇਸ਼ਾ ਏਦਾਂ ਹੀ ਹਰ ਸਾਹ ਪ੍ਰਮਾਤਮਾ ਦਾ ਨਾਮ ਜਪਦਿਆਂ ਬਤੀਤ ਹੋਵੇ। ਸਤਿਗੁਰਾਂ ਦੀ ਕਿਰਪਾ ਨਾਲ ਜੋ ਪ੍ਰੋਫੈਸਰ ਸਾਹਿਬ ਸਿੰਘ ਜੀ ਪਾਸੋਂ ਦਾਸ ਨੇ ਪ੍ਰੇਰਨਾ ਲਈ ਹੈ ਔਰ ਪੰਥ ਰਤਨ ਸੰਤ ਸਿੰਘ ਜੀ ਮਸਕੀਨ ਸਾਹਿਬ ਜੀ ਪਾਸੋਂ ਜੋ ਪ੍ਰੇਰਨਾ ਲਈ ਹੈ, ਸੋ ਸੰਗਤ ਨਾਲ ਵਿਚਾਰ ਸਾਂਝੇ ਕੀਤੇ ਨੇ। ਗੁਰੂ ਪਿਆਰਿਓ, ਗੁਰਬਾਣੀ ਦੀ ਕਥਾ ਕਰਦਿਆਂ ਵਕਤ ਇੱਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਅੱਗੇ ਤੋਂ ਛੋਟੇ ਛਵਾਟ ਸੇਵਾ ਤੇ ਸਿਮਰਨ ਕਰਨ ਦਾ ਬਲ ਬਖਸ਼ਣਾ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।